ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਲੋਹਕਾ। ਲੋਹਕਾ ਪਿੰਡ ਦੋਸਤੋ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਵੀਰ ਸੰਦੀਪ ਕੋਲ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕੰਮ ਆ ਤੇ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਪਸ਼ੂ ਆਉਂਦੇ ਰਹਿੰਦੇ ਆ ਵਿਕਰੀ ਵਾਲੇ।
ਡੀਸਪੁਰੀਆਂ ਗੱਲ ਕਰ।
ਅੱਜ ਇਸ ਕਵਰੇਜ ਵਿੱਚ ਟੋਟਲ 5 ਮੱਝਾਂ ਤੁਹਾਨੂੰ ਦਿਖਾਉਣੀਆਂ ਨੇ, ਜਿਨ੍ਹਾਂ ਦੇ ਵਿੱਚੋਂ ਦੋਸਤੋ 2 ਮੱਝਾਂ ਸੂਈਆਂ ਨੇ, 3 ਗੱਭਣ ਤਿਆਰੀ ਤੇ ਆ। ਪੂਰੀ ਡਿਟੇਲ ਵੀਰ ਸੰਦੀਪ ਤੋਂ ਲੈ ਲਾਂਗੇ। ਪੱਟੀ ਤੋਂ ਦੋਸਤੋ ਕੋਈ 5-6 ਕਿਲੋਮੀਟਰ ਦੀ ਦੂਰੀ ਆ ਪਿੰਡ ਲੋਹਕੇ ਦੀ, ਕੈਰੋਂ ਪਿੰਡ ਬਿਲਕੁਲ ਨਜ਼ਦੀਕ ਆ, ਠੀਕ ਆ ਜੀ। ਤੇ ਜਿਹੜੀ ਸੜਕ ਪੱਟੀ ਸ਼ਹਿਰ ਤੋਂ ਤਰਨਤਾਰਨ ਸਾਹਿਬ ਜਾਂਦੀ ਹੈ, ਇਸੇ ਸੜਕ ਦੇ ਉੱਪਰ ਪਿੰਡ ਆਉਂਦਾ ਲੋਹਕਾ। ਕੈਰੋਂ ਤੋਂ ਜਿਹੜਾ ਅਗਲਾ ਪਿੰਡ ਉਹ ਲੋਹਕਾ ਆਉਂਦਾ, ਠੀਕ ਹੈ ਜੀ। ਤੇ ਇਸੇ ਸੜਕ ਦੇ ਉੱਪਰ ਅੱਗੇ ਪਿੰਡ ਜੰਡੋਕੇ ਸਰਹਾਲੀ ਆ, ਤੇ ਅੱਗੇ ਜਿਹੜਾ ਦੋਸਤੋ ਸ਼ਾਹਪੁਰੇ ਨੂੰ ਤੇ ਅੱਗੇ ਬਿਲਕੁਲ ਤਰਨਤਾਰਨ ਸਾਹਿਬ ਇਹ ਸੜਕ ਚਲੀ ਜਾਂਦੀ ਆ। ਅੱਜ ਤਰੀਕ 7 ਅਪ੍ਰੈਲ ਨੂੰ ਇਹ ਆਪਾਂ ਕਵਰੇਜ ਕਰਨ ਜਾ ਰਹੇ ਹਾਂ। ਸਮਾਂ ਕੋਈ ਦੋਸਤੋ ਦੁਪਹਿਰ ਦੇ 12:15-20 ਮਿੰਟ ਦਾ। ਬਾਕੀ ਪਸ਼ੂ ਤੁਹਾਨੂੰ ਅੱਜ ਗੱਭਣ ਵੀ ਦਿਖਾ ਦਿੰਦੇ ਆ ਤੇ ਜਿਹੜੇ ਤਾਜ਼ੇ ਸੂਏ ਸਵਾਏ ਆ ਇਹ ਵੀ ਦਿਖਾ ਦਾਂਗੇ। ਟੋਟਲ 5 ਨਗ ਨੇ। ਆਓ ਲੈਂਦੇ ਆ ਵਧੇਰੇ ਡਿਟੇਲ, ਕਰਦੇ ਆ ਗੱਲਬਾਤ ਸਾਂਝੀ। ਹਾਲ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਹਾਂਜੀ ਹਾਂਜੀ ਹਾਂਜੀ।
ਫਿਰ ਅੱਜ ਆਪਣੇ ਕੋਲ ਕਿੰਨੀਆਂ ਮੱਝਾਂ ਆਈਆਂ ਜੀ?
ਹਾਂਜੀ, ਆਪਣੇ ਤੋਂ 5 ਨਗ ਆ ਜੀ।
5 ਨਗ ਆ ਜੀ, ਜਿਨ੍ਹਾਂ ਦੇ ਵਿੱਚੋਂ ਅੱਜ 3 ਗੱਭਣ, 2 ਸੂਈਆਂ ਜੀ।
ਹਾਂਜੀ। ਹਾਂਜੀ, 2 ਸੂਈਆਂ ਜੀ। ਹਾਂਜੀ ਹਾਂਜੀ।
ਠੀਕ ਆ। ਤੇ ਬਾਕੀ ਸ਼ੁਰੂਆਤ ਜਿਹੜੀ ਅੱਜ ਆਪਾਂ ਗੱਭਣਾਂ ਤੋਂ ਇੱਕ ਵਾਰੀ ਕਰ ਲਈਏ ਜੀ।
ਹਾਂਜੀ ਹਾਂਜੀ, ਗੱਭਣਾਂ ਤੋਂ ਕਰ ਲਈ।
ਅੱਛਾ ਵੀਰ ਸੰਦੀਪ, ਜਿਹੜੀ ਪਹਿਲੇ ਨੰਬਰ ਤੇ ਆ ਖੜੀ ਆਪਣੇ ਕੋਲ ਮੱਝ, ਇਹਦਾ ਸੂਆ ਦੱਸ ਦਈਏ ਕਿੰਨਵਾਂ ਅੱਗੇ ਸੂਣ ਵਾਲੀ ਆ?
ਹਾਂਜੀ ਹਾਂਜੀ। ਇਹ ਦੂਜੇ ਸੂਏ ਆ ਜੀ।
ਦੂਜੇ ਆ।
ਹਾਂਜੀ।
ਦਿਨ ਕਿੰਨੇ ਕੁ ਬਾਕੀ ਅਜੇ?
ਦਿਨ ਕੋਈ 10-12 ਦੇ ਆਣ ਬਾਣ ਆ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ 10-12 ਦਿਨ ਹਜੇ ਸਮਾਂ ਪਿਆ, 10-12 ਦਿਨਾਂ ਤੱਕ ਸੂੰਦੀ ਆ। ਦੂਜਾ ਸੂਆ ਇਸ ਮੱਝ ਨੇ ਸੂਣਾ। ਬਾਕੀ ਕੱਦ ਕਾਠ ਵੀ ਤੁਹਾਨੂੰ ਥੋੜਾ ਜਿਹਾ ਬੈਕ ਸਾਈਡ ਤੋਂ ਆਪਾਂ ਹੋ ਕੇ ਦਿਖਾ ਦਿੰਦੇ ਹਾਂ, ਵੱਡੇ ਕੱਦ ਦੇ ਵਿੱਚ ਆ, ਠੀਕ ਹੈ ਜੀ। ਵੱਡੀ ਇਹ ਝੋਟੀ ਆ, ਦੂਜਾ ਸੂਆ ਤੇ 10-12 ਦਿਨਾਂ ਦੇ ਵਿੱਚ ਪੂਰੀ ਤਿਆਰੀ ਕਰ ਜੂਗੀ। ਬਾਕੀ ਆਹ ਫੇਸ ਕੁਆਲਿਟੀ ਇੱਕ ਵਾਰੀ ਥੋੜੀ ਹੋਰ ਨੇੜੇ ਤੋਂ ਦਿਖਾ ਦਈਏ। ਆਹ ਲਓ ਜੀ, ਠੀਕ ਆ। ਆਹ ਲਓ ਜੀ, ਠੀਕ ਆ। ਸੋ 10-12 ਦਿਨਾਂ ਦਾ ਅਜੇ ਸਮਾਂ ਬਾਕੀ ਹੈ, ਠੀਕ ਹੈ ਜੀ। ਬਾਕੀ ਥਣ ਥੁਣ ਦੇ ਵਿਰਲ ਵੇਖ ਸਕਦੇ ਜੇ, ਹੱਥੀ ਚਬਾਈ ਵਾਲਾ ਥਣ ਆ, ਪੂਰਾ ਮੁੱਠੀ ਥਣ, ਠੀਕ ਆ। ਤੇ ਤਿੱਪਣ ਵੀਰ ਇੱਕ ਨੰਬਰ ਬਿਲਕੁਲ, ਕਿਸੇ ਤਰ੍ਹਾਂ ਦੀ ਹੋਰ ਕੋਈ ਔਲ, ਕੋਈ ਭਾਰ ਪਿੱਛੇ ਦੀ ਸਮੱਸਿਆ?
ਹਾਂਜੀ ਹਾਂਜੀ ਹਾਂਜੀ। ਮੈਂ ਨਾ ਸੰਧੂ ਸਾਹਿਬ ਆਪਣੀ ਗਰੰਟੀ ਹੋਊਗੀ, ਪਿੱਛੇ ਦੀ ਥਣਾਂ ਦੀ ਆਪਣੀ ਫੁੱਲ ਗਰੰਟੀ ਹੋਊਗੀ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਦੋਸਤੋ ਕਿਸੇ ਤਰ੍ਹਾਂ ਦਾ ਕੋਈ ਭਾਰ ਪਿੱਛੇ ਦੀ, ਚਾਹੇ ਥਣਾਂ ਦਾ ਕੋਈ ਵੱਧ ਘੱਟ, ਟਿੱਪਣ ਦੇ ਵਿੱਚ ਕੋਈ ਮੁਸ਼ਕਲ, ਉਹ ਵੀਰਾਂ ਦਾ ਵੀ ਆਪਣੀ ਪੂਰੀ ਤਸੱਲੀ ਆ, ਗਰੰਟੀ ਹੋਊਗੀ ਕਿਸੇ ਵੀਰ ਨੂੰ ਜਿਹਨੂੰ ਵੀ ਜਾਊਗੀ ਇਹ ਝੋਟੀ। ਬਾਕੀ ਸੋਹਣੇ ਪਿੱਠ ਪੁੜੇ ਦੇ ਵਿੱਚ ਆ, ਸੋਹਣੇ ਕੱਦ ਦੇ ਵਿੱਚ ਆ। ਇੱਕ ਵਾਰੀ ਖੋਲ ਕੇ ਤੁਹਾਨੂੰ ਆਪਾਂ ਤੋੜ ਕੇ ਲੰਬਾ ਦਿਖਾ ਦਿੰਦੇ ਆ, ਠੀਕ ਆ ਜੀ, ਵਧੇਰੇ ਸਮਝ ਆਜੂ ਗੱਲਬਾਤ। ਤੇ ਬਾਕੀ ਬਣੀ ਥਣੀ ਬਹੁਤ ਜ਼ਿਆਦਾ ਸੋਹਣੀ ਹੈ ਕਰਮਾਂ ਵਾਲੀ, ਠੀਕ ਆ ਜੀ। ਚੌਰਸ ਲੇਵਾ ਮੁੱਢ ਤੋਂ ਕਾਫੀ ਸੋਹਣਾ ਵਿਖਾਲਾ ਤਿਆਰ ਕੀਤਾ। ਅੱਗੇ ਵੀ ਅਜੇ 8-10 ਦਿਨ ਬਾਕੀ ਆ, 8-10 ਦਿਨਾਂ ਦੇ ਵਿੱਚ ਪੂਰੀ ਤਿਆਰੀ ਜਿਹੜੀ ਆ ਉਹ ਕਰਕੇ ਸੂਊਗੀ, ਠੀਕ ਆ। ਆਹ ਦੇਖੋ, ਲਿਆਓ ਜੀ, ਮੋੜ ਲਈਏ। ਠੀਕ ਹੈ ਜੀ। ਅੱਜ ਹੀ ਦੋਸਤੋ ਵੇਖ ਕੇ ਤੁਸੀਂ ਚੈੱਕ ਕਰ ਸਕਦੇ ਜੇ, ਵਿਖਾਲਾ ਕਾਫੀ ਸੋਹਣਾ, ਤਿਆਰੀ ਕਾਫੀ ਸੋਹਣੀ ਦੇ ਵਿੱਚ ਜੁਟੀ ਆ ਤੇ ਜੇਕਰ 10 ਦਿਨ ਕੱਢ ਗਈ ਤੇ ਕਾਫੀ ਸੋਹਣਾ ਵਿਖਾਲਾ ਬਣਾ ਕੇ ਤਿਆਰ ਕਰੂਗੀ, ਠੀਕ ਆ। ਹੱਥੀਂ ਚਵਾਈ ਲਾ ਥਣ ਬਿਲਕੁਲ ਪੱਧਰ ਲੇਵਾ ਬੈਕ ਸਾਈਡ ਤੋਂ ਜੇਕਰ ਵੇਖੀਏ ਤੇ ਸ਼ਾਹੀ ਸ਼ੂਈ ਪੂਰੀ ਆ, ਬਿਲਕੁਲ ਇੱਕ ਰੰਗ ਬਲੈਕ। ਅੱਛਾ ਸੰਦੀਪ, ਇਹਦਾ ਵੀਰ ਕੀ ਮੁੱਲ ਕਰਦੇ ਆ?
ਇਹਦਾ ਸੰਧੂ ਸਾਹਿਬ ਮੁੱਲ ਤੇ ਕਰਦੇ ਆ ਉਤਨਾ, ਮਤਲਬ ਕਿ ਉਤਨਾ ਦੇ 2.5 ਲੱਖ ਰੁਪਈਆ ਵੀ ਲੋਕੀ ਕਰੀ ਜਾਂਦੇ ਆ।
ਹਾਂ।
ਤੇ ਮੰਨ ਲਓ ਦੋ ਵੀ ਕਰੀ ਜਾਂਦੇ, ਆਪਾਂ ਮੰਨ ਲਓ ਮੁੱਲ ਨਹੀਂ ਕਰਨਾ, ਆਪਾਂ ਦੇਣੀਆਂ ਵਾ।
ਹਾਂ।
ਹਾਂਜੀ, 1,45,000 ਦੀ ਦੇ ਦਿਆਂਗੇ ਜੀ।
1.45 ਦੀ।
ਹਾਂਜੀ।
ਲਓ ਜੀ।
ਸੱਜਣ ਮਿੱਤਰ ਹੋਰ ਮਾਣ ਤਾਨ ਕਰ ਦਾਂਗੇ ਜੀ।
ਠੀਕ ਹੈ ਜੀ। ਲਓ ਦੋਸਤੋ, 1,45,000 ਵੀਰਾਂ ਦਾ ਵੀ ਆਪਾਂ ਲੈਣ ਦੇਣ ਵਾਲੀ ਗੱਲਬਾਤ ਕਰਦੇ ਆ, 1,45,000 ਦੇ ਵਿੱਚ ਇਹ ਦੇ ਦਿਆਂਗੇ, ਠੀਕ ਆ। ਤੇ ਬਾਕੀ ਅੱਗੇ ਆਓ, ਆਪਣਾ ਘਰੇ ਆਓ ਤੁਸੀਂ, ਥੋੜਾ ਬਹੁਤਾ ਕੋਈ ਉੱਪਰ ਹੇਠਾਂ ਕੋਈ ਤਾਲਮੇਲ ਬਹਿੰਦਾ ਹੋਇਆ ਤੇ ਬਹਿ ਜਾਊਗਾ, ਛੋੜ ਛਾਪਾ ਹੋ ਜਾਊਗਾ, ਮਾਣ ਤਾਨ ਹੋ ਜਾਊਗਾ ਕਿਸੇ ਵੀਰ ਦੇ ਘਰ ਆਇਆਂ ਦਾ। ਬਾਕੀ ਭਾਰ ਪਿੱਛੇ ਦੀ ਟਿੱਪਣ ਦੇ ਵਿੱਚ ਪੂਰੀ ਆਪਦੀ ਤਸੱਲੀ ਆ, ਪੂਰੀ ਗਰੰਟੀ ਆ ਜਿਹੜਾ ਵੀ ਕੋਈ ਵੀਰ ਲੈ ਕੇ ਜਾਂਦਾ, ਠੀਕ ਆ। ਬਾਕੀ ਸੋਹਣੇ ਬਖਾਲੇ ਦੇ ਵਿੱਚ ਆ, ਹਜੇ 10 ਕੁ ਦਿਨ 12 ਦਿਨ ਹਜੇ ਲੈਂਦੀ ਆ, ਠੀਕ ਆ। ਬਾਕੀ ਉਸ ਅਕੋਰਡਿੰਗ ਤੁਸੀਂ ਗੱਲਬਾਤ ਕਰ ਲਿਓ, 10 12 ਦਿਨਾਂ ਦਾ ਹਜੇ ਸਮਾਂ ਪਿਆ ਪੈਂਡਿੰਗ ਆ। ਇਹ ਪਹਿਲੇ ਨੰਬਰ ਤੇ ਝੋਟੀ ਆਪਾਂ ਤੁਹਾਨੂੰ ਦਿਖਾਤੀ ਆ ਕਿ ਸੈਕਿੰਡ ਨੰਬਰ ਤੇ ਜਿਹੜੀ ਆਪਣੇ ਕੋਲ ਇਹ ਮੱਝ ਆ ਵੀਰ, ਇਹਦਾ ਕੀ ਰਿਕਾਰਡ, ਕੀ ਸੂਆ?
ਹਾਂਜੀ। ਇਹਦਾ ਦੂਜਾ ਸੂਆ ਜੀ।
ਇਹ ਵੀ ਦੂਜੇ ਆ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਦਿਨ ਇਹਦੇ ਕਿੰਨੇ ਕੁ ਬਾਕੀ ਹੈ ਜੀ?
ਇਹਦਾ ਹਫਤਾ ਰਹਿੰਦਾ ਜੇ, 6-7 ਦਿਨ ਲਊਗੀ ਜੀ।
ਠੀਕ ਹੈ ਜੀ। ਲਓ ਦੋਸਤੋ, 6-7 ਕੁ ਦਿਨ ਹਜੇ ਬਾਕੀ ਆ, ਠੀਕ ਹੈ ਜੀ। ਇੱਕ ਹਫਤਾ ਕੋਈ ਸਮਾਂ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੇ। ਸੂਆ ਦੂਜਾ ਇਸ ਮੱਝ ਨੇ ਸੂਣਾ, ਠੀਕ ਆ। ਇੱਕ ਵਾਰੀ ਆ ਫੇਸ ਤੋਂ ਤੁਹਾਨੂੰ ਦਿਖਾ ਦਈਏ, ਸਿੰਗ ਥੋੜੇ ਜਿਹੇ ਹੇਠਾਂ ਨੂੰ ਆ, ਠੀਕ ਹੈ ਜੀ। ਹੇਠਾਂ ਨੂੰ ਸਿੰਗ ਨੇ, ਜਿਵੇਂ ਇੱਕ ਢੇਲੀ ਮੱਝ ਦੇ ਆਪਾਂ ਦੇਖਦੇ ਆ ਢੇਲੇ ਸਿੰਗ ਆ, ਠੀਕ ਹੈ ਜੀ। ਤੇ ਬਾਕੀ ਥਣਾਂ ਦੀ ਤੁਹਾਨੂੰ ਇੱਕ ਵਾਰੀ ਲੇਵੇ ਦੀ ਦਿਖਾ ਦਈਏ, ਉਸ ਤੋਂ ਬਾਅਦ ਜਿਹੜੀ ਅਗਲੀ ਆਪਾਂ ਜਾਣਕਾਰੀ ਲੈ ਲੈਂਦੇ ਆ। ਆਹ ਥਣ ਭਾਂਡਾ, ਠੀਕ ਹੈ ਜੀ। ਅਜੇ ਇੱਕ ਹਫਤਾ ਘੱਟੋ ਘੱਟ ਵੀ ਇੱਕ ਹਫਤਾ ਸਮਾਂ ਬਾਕੀ ਆ। ਸੋ ਥਣਾਂ ਦੀ ਵਿਰਲ ਤੁਸੀਂ ਚੈੱਕ ਕਰ ਸਕਦੇ ਜੇ, ਸਪੇਸ, ਥਣ ਦਾ ਸਾਈਜ਼। ਆਹ ਲਓ। ਹਾਂ ਠੀਕ ਹੈ ਵੀਰ ਸੰਦੀਪ, ਇਹ ਵੀ ਖੋਲ ਕੇ ਤੋਰ ਦਈਏ ਇੱਕ ਵਾਰੀ ਵੀਰ।
ਇਹ ਸੰਧੂ ਸਾਹਿਬ ਮੂੰਹੋਂ ਵੀ ਛਿੱਗੀ ਆ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ।
ਦੂਜਾ ਸੂਆ, ਛਿੱਗੀ ਆ ਮੂੰਹ।
ਅੱਛਾ ਜੀ।
ਹਾਂਜੀ।
ਛੇ ਦੰਦ ਹੈ?
ਹਾਂਜੀ, ਛੇ ਦੰਦ ਜੀ।
ਕੰਨੀ ਵਾਲੇ ਦੰਦ ਹਜੇ ਫਿਰ ਪਏ ਆ?
ਹਾਂਜੀ ਹਾਂਜੀ।
ਇਹ ਲਓ ਜੀ, ਮੂੰਹੋਂ ਦੋਸਤੋ ਛਿੱਗੀ ਆ, ਠੀਕ ਆ ਜੀ। ਬਾਕੀ ਆ ਤੁਹਾਨੂੰ ਵਿਖਾ ਦੇ।
ਆਹ ਵੇਖੋ ਜੀ ਕੰਨੀ ਵਾਲੇ ਦੰਦ।
ਹਾਂ, ਠੀਕ ਹੈ ਜੀ, ਤੋਰ ਲਓ ਵੀਰ, ਠੀਕ ਆ। ਸੋ ਢੇਲੀ ਮੱਝ ਆ ਦੋਸਤੋ, ਠੀਕ ਆ। ਅੱਛਾ, ਸਿੰਗ ਤਾਂ ਨਹੀਂ ਵੀਰ ਹਿੱਲਦੇ, ਫਿਕਸ ਹੀ ਹੈ ਵੈਸੇ?
ਹਿਲਦੇ ਹਿਲਦੇ ਆ ਜੀ।
ਹਿੱਲਦੇ ਆ?
ਹਾਂਜੀ।
ਠੀਕ ਹੈ ਜੀ। ਲਓ ਜੀ, ਮੀਣੀ ਆ ਗਈ ਫਿਰ।
ਹਾਂਜੀ।
ਠੀਕ ਹੈ, ਢੇਲੀ ਮੀਣੀ ਦੋਸਤੋ। ਬਹੁਤੇ ਵੀਰ ਆਪਾਂ ਕਈ ਵਾਰ ਸਿੰਗ ਜਿਹੜਾ ਫਿਕਸ ਹੋਵੇ ਉਹਨੂੰ ਆਪਾਂ ਢੇਲੀ ਆ, ਤੇ ਜਿਹੜਾ ਸਿੰਗ ਹਿੱਲਦੇ ਆ ਉਹ ਮੀਣੇ ਦੇ ਵਿੱਚ ਪਸ਼ੂ ਆ ਜਾਂਦਾ। ਮੀਣੀ ਇਹ ਝੋਟੀ ਆ, ਠੀਕ ਆ ਜੀ। ਦੂਜਾ ਸੂਆ ਸੂਣੀ ਆ, ਅੱਖ ਬਿੱਲੀ ਮਣਕੀ, ਠੀਕ ਆ ਜੀ। ਬਾਕੀ ਸੋਹਣੇ ਪਿੱਠ ਪੁੜੇ ਦੇ ਵਿੱਚ ਆ, ਚੌੜਾ ਪਿੱਠ ਪੁੜਾ। ਹਜੇ 7 ਕੁ ਦਿਨ ਬਾਕੀ ਆ ਸੂਣ ਦੇ ਵਿੱਚ, ਠੀਕ ਆ ਜੀ। ਬਾਕੀ ਬਖਾਲਾ ਬਖੂਲਾ ਤਕਰੀਬਨ ਤੁਸੀਂ ਆ ਦੇਖ ਕੇ ਚੈੱਕ ਕਰੋ। ਢਿੱਲਾਂ ਕਾਫੀ ਜ਼ਿਆਦੀਆਂ ਨੇ, ਬਿਲਕੁਲ ਚੌਰਸ ਲੇਵਾ ਮੁੱਢ ਤੋਂ, ਚੌੜੇ ਪਿੱਠ ਪੁੜੇ ਦੇ ਵਿੱਚ। ਆ ਲਓ ਜੀ, ਹਾਈਟ ਵੀ ਤਕਰੀਬਨ ਦੋਸਤੋ ਸੋਹਣੀ ਆ। ਹਾਈਟ ਵੀ ਬਿਲਕੁਲ ਮੀਡੀਅਮ ਦੇ ਵਿੱਚ ਵੀ ਤੁਸੀਂ ਮੰਨ ਕੇ ਸੌਦਾ ਕਰ ਸਕਦੇ, ਮੀਡੀਅਮ ਦੇ ਵਿੱਚ ਵੀ ਮੰਨ ਕੇ ਕੋਈ ਵੀਰ ਸੌਦਾ ਤੁਸੀਂ ਕਰ ਸਕਦੇ ਜੇ। ਆਹ ਬੈਕ ਸਾਈਡ ਤੋਂ ਥਣ ਲੇਵਾ, ਆਹ ਲਓ। ਹਾਂਜੀ, ਲਿਆਓ ਜੀ।
ਸੰਧੂ ਸਾਹਿਬ, ਦੁੱਧ ਦਾ ਬੜਾ ਰਿਕਾਰਡ ਆਂਦੇ, 13 14 ਪਹਿਲੇ ਸੂਏ ਦਿੱਤਾ ਝੋਟੀ ਨੇ। ਐਤਕੀ 16 17 ਦੀ ਉਮੀਦ ਹੈਗੀ ਆ।
ਪਹਿਲਣ ਨੇ ਹੈ। ਠੀਕ ਹੈ ਜੀ।
ਹਾਂਜੀ।
ਪਹਿਲਣ ਨੇ ਦੁੱਧ ਚਵਾਇਆ ਇਹਨਾਂ?
ਹਾਂਜੀ ਹਾਂਜੀ ਜੀ।
ਠੀਕ ਹੈ ਜੀ। ਲਓ ਦੋਸਤੋ, ਭਰਿਆ ਭਾਂਡਾ ਕਿ ਸੈਕਿੰਡ ਟਾਈਮ ਆ, ਠੀਕ ਹੈ ਜੀ। ਪਹਿਲਣ ਨੇ ਵੀਰਾਂ ਦਾ ਵੀ 13 14 13 ਲੀਟਰ ਦੁੱਧ ਚਵਾਇਆ ਹੈ। ਬਾਕੀ ਬੈਕ ਸਾਈਡ ਤੋਂ ਜਿਹੜਾ ਵਿਖਾਉਣ ਦਾ ਇੱਕ ਮਕਸਦ ਆ, ਬੈਕ ਸਾਈਡ ਤੋਂ ਕੋਈ ਵੀਰ ਵੇਖ ਸਕਦਾ, ਪੱਧਰ ਲੇਵਾ ਵਿਖਾਲਾ, ਕੋਈ ਸਾਈਡ ਦਾ ਜਾਂ ਕੋਈ ਬਾਈ ਸ਼ਾਈ ਦਾ ਵਾਲ ਵਿੰਗ ਨਹੀਂਗਾ। ਤੇ ਸੰਦੀਪ ਵੀਰੇ ਦਾ ਮੁੱਲ ਕੀ ਕਰਦੇ ਆ, ਕੀ ਡਿਮਾਂਡ ਆ ਵੀਰ?
ਇਹਦਾ ਮੁੱਲ ਤੇ ਇਹੋ ਜਿਹੀਆਂ ਮਈਆਂ ਦਾ ਸਾਰੇ ਜਣੇ ਮੰਨ ਲਓ ਡੇਢ ਕਰੀ ਜਾਂਦੇ ਆ।
ਹਾਂ।
ਹਾਂਜੀ, ਆਪਾਂ ਮੁੱਲ ਨਹੀਂ ਕਰਨਾ, 1.20 ਦੀ ਦੇ ਦਈਏ।
1.20 ਦੇ?
ਹਾਂਜੀ।
ਤੇ ਪੂਰੇ ਛੋਟਾ ਛਾਟਾ ਕਸਰਾਂ ਕੱਢ ਕੇ ਕਰ ਦਈਏ ਅੱਜ 15।
ਹੋਰ 5000 ਛੋਟ ਕਰ ਦਾਂਗੇ ਜੀ, 1.15 ਦੀ ਦੇ ਦਾਂਗੇ ਜੀ।
ਠੀਕ ਹੈ ਜੀ।
ਹਾਂਜੀ।
ਲਓ ਵੀ, ਲਓ ਦੋਸਤੋ, ਮੀਣੀ ਝੋਟੀ ਆ, ਇੱਕ 15 ਦੀ ਬਾਈ ਜਾਂਦਾ ਵੀ ਦੇ ਦਿਆਂਗੇ, ਸੰਦੀਪ ਆਂਦਾ ਵੀ ਇੱਕ 15 ਦੀ ਦੇ ਦਿਆਂਗੇ। ਬਾਕੀ ਚੰਗੀ ਮੱਝ ਆ, ਦੁੱਧ ਵਾਲੀ ਆ। ਬਾਕੀ ਲੇਵੇ ਲੂਵੇ ਤੇ ਖੜਨੀ ਖੁੜਨੀ ਤੁਸੀਂ ਆੜਾ ਅੰਦਾਜ਼ਾ ਲਾ ਸਕਦੇ ਜੀ ਵੀ ਹਜੇ ਲੇਵਾ ਹੋਰ ਬਣਾ ਲੂਗੀ, ਠੀਕ ਹੈ ਜੀ। 5-7 ਦਿਨਾਂ ਦੇ ਵਿੱਚ ਹੋਰ ਤਿਆਰ ਹੋ ਜਾਊਗੀ। ਬਾਕੀ ਆਪਾਂ ਅੱਗੇ ਦਿਨਾਂ ਤੇ ਛੱਡ ਦਿੰਨੇ ਆ, ਭਰਿਆ ਭਾਂਡਾ ਅੱਗੇ ਦੋਸਤੋ ਦੁੱਧ ਪਾਏ ਦਾ ਸੇਵਾ ਦਾ, ਠੀਕ ਆ। ਤੇ ਇਹ ਤੁਹਾਨੂੰ ਸੈਕਿੰਡ ਨੰਬਰ ਤੇ ਆਪਾਂ ਝੋਟੀ ਦਿਖਾਤੀ ਆ। ਚੰਗੀ ਝੋਟੀ ਆ, ਚੰਗੇ ਕਰਤੂਤ ਵਾਲੀ ਆ। ਬਾਕੀ ਕੋਈ ਵੀਰ ਆਪਦਾ ਤੁਸੀਂ ਵਿਚਾਰ ਕਰ ਸਕਦੇ ਜੇ। ਅੱਗੇ ਆਪਣੇ ਕੋਲ ਵੀਰ ਜਿਹੜੀ ਅਗਲੀ ਮੱਝ ਤੀਜੇ ਨੰਬਰ ਤੇ ਆ, ਇਹ ਵੀ ਗੱਭਣ ਹੀ ਆ?
ਹਾਂਜੀ ਹਾਂਜੀ, ਇਹ ਵੀ ਗੱਭਣ ਜੀ।
ਇਹ ਸੂਆ ਕਿੰਨਵਾਂ ਸੂੰਦੀ ਫਿਰ?
ਯਾਰ ਕੀ ਚੌਥਾ ਸੂਆ ਹੈਗਾ ਜੀ ਇਹਦਾ।
ਚੌਥਾ ਹੈਗਾ।
ਹਾਂਜੀ।
ਠੀਕ ਆ, ਦਿਨ ਕਿੰਨੇ ਕੁ ਬਾਕੀ ਹੈ ਜੀ?
ਦਿਨ ਇਹਦੇ ਵੀ ਮੰਨ ਲਓ 8 ਕੁ ਦਿਨ ਰਹਿੰਦੇ ਸੂਣ ਚ।
8 ਕੁ ਦਿਨ ਪਏ।
ਹਾਂਜੀ।
ਲਓ ਜੀ, 8 ਕੁ ਦਿਨ ਦੋਸਤੋ ਬਾਕੀ ਹੈ ਜੇ ਸੂਣ ਦੇ ਵਿੱਚ। ਵੀਰ ਦੇ ਦੱਸਣ ਦੇ ਮੁਤਾਬਕ ਆ ਵੀ 8 ਕੁ ਦਿਨ ਹਜੇ ਸਮਾਂ ਪਿਆ ਹੈ ਸੂਣ 'ਚ। ਸੂਆ ਕੋਈ ਵੀਰ ਚੌਥਾ ਮੰਨ ਸਕਦਾ, ਅੱਗੋਂ ਕਿਸੇ ਭਰਾ ਦੀ ਸਮਝ ਆ, ਠੀਕ ਆ।
ਮੰਨ ਸਕਦਾ ਜੀ।
ਚੌਥਾ ਸੂਆ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਜੇ। ਸਿੰਗਲ ਖੱਡੀ ਦੇ ਵਿੱਚ ਆ ਤੇ ਪਤਲੇ ਪਿੰਡੇ ਦੀ। ਬਾਕੀ ਤਿੱਪਣ ਪੂਰੀ ਚੌਂ ਥਣਾਂ ਦੀ ਭਰਾ।
ਹਾਂਜੀ ਹਾਂਜੀ, ਫੁੱਲ ਗਰੰਟੀ ਹੋਊਗੀ ਸੰਧੂ ਸਾਹਿਬ ਆਪਣੀ।
ਹਾਂ, ਠੀਕ ਹੈ ਜੀ।
ਪਿੱਛੇ ਦੀ ਥਣਾਂ ਦੀ ਆਪਣੀ ਫੁੱਲ ਗਰੰਟੀ ਹੋਊਗੀ ਜੀ। ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਚੌਥਾ ਸੂਆ ਇਸ ਮੱਝ ਨੇ ਸੂਣਾ, ਠੀਕ ਆ। ਬਾਕੀ ਪੂਰੀ ਥਣਾਂ ਥੁਣਾਂ ਦੀ ਇੱਕ ਵਾਰੀ ਤੁਹਾਨੂੰ ਨੇੜੇ ਤੋਂ ਦਿਖਾ ਦਈਏ ਆਪਾਂ। ਘੱਟੋ ਘੱਟ ਸਮਾਂ ਵੀ ਤਕਰੀਬਨ ਇੰਨਾ ਕੁ ਬਾਕੀ ਆ ਹਜੇ, 8 7 7 ਕੁ ਦਿਨ ਹਜੇ ਲੈ ਜਾਊਗੀ। ਬਾਕੀ ਢਿੱਲ ਕਾਫੀ ਆ, ਅਕੋਰਡਿੰਗ ਆਪਾਂ ਢਿੱਲ ਦੇ ਵੇਖਣਾ ਹੁੰਦਾ ਦੋਸਤੋ ਵੀ ਲੇਵਾ ਪਸ਼ੂ ਤਿਆਰ ਕਰਦਾ ਪਿਆ ਹਜੇ, ਲਾਏ ਪਈ ਆ ਤੇ 7 6 7 ਦਿਨਾਂ ਦੇ ਵਿੱਚ ਪੂਰੀ ਤਿਆਰੀ ਕਰ ਜੂਗੀ। ਲਿਆਓ ਵੀਰ, ਖੋਲ ਕੇ ਤੋਰ ਦਈਏ ਇਹਨੂੰ ਵੀ। ਲਓ ਜੀ।
ਇਹ ਵੀ ਸੰਧੂ ਸਾਹਿਬ ਐ ਬਣਦੀ ਜਿਵੇਂ ਗਾਵਾਂ ਵਾਂਗੂ ਲੇਵਾ ਇਹਦਾ ਵੀ ਬਣਦਾ ਫੁੱਲ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ, ਠੀਕ ਹੈ। ਲਓ ਵੀ ਭਰਾਵੋ, ਇਹ ਵੀ ਚੌਥੇ ਸੂਬੇ ਜਿਹੜੀ ਮੱਝ ਸੂਣੀ ਆ, ਠੀਕ ਆ ਜੀ, ਜਿਹਦੀ ਆਪਾਂ ਡਿਟੇਲ ਤੁਹਾਨੂੰ ਦੇ ਰਹੇ ਆ। ਚੌਥਾ ਕੁ ਸੂਆ ਮੰਨ ਕੇ ਕੋਈ ਵੀਰੇ ਸੌਦਾ ਕਰ ਸਕਦਾ, ਠੀਕ ਆ ਜੀ। ਬਾਕੀ ਸਮਾਂ ਇੱਕ ਵਾਰੀ ਫੇਰ ਕਨਫਰਮ ਕਰਾ ਦਿੰਦੇ ਆ, ਕੋਈ 7 ਕੁ ਦਿਨ ਹਜੇ ਪੈਂਡਿੰਗ ਆ, ਠੀਕ ਆ। ਆ ਠੀਕ ਹੈ ਜੀ। ਅੱਛਾ, ਇਹਦਾ ਮੁੱਲ ਫਿਰ ਕੀ ਕਰਦੇ ਵੀਰ ਸੰਦੀਪ?
ਇਹਦਾ ਮੁੱਲ ਤੇ ਕਰਨ ਨੂੰ ਤੇ ਮੰਨ ਲਓ ਸੰਧੂ ਸਾਹਿਬ 90,000 ਰੁਪਇਆ ਕਰਦੇ ਆ।
ਹਾਂ।
ਹਾਂਜੀ, 85,000 ਦੀ ਦੇ ਦਈਏ।
85 ਦੀ।
ਹਾਂਜੀ।
ਹਾਂ, ਚਲੋ ਹੋਰ ਕਰ ਦਿਓ ਜੀ, ਮੌਕੇ ਤੇ ਕੋਈ ਵੀਰ ਆਉਂਦਾ ਹੋਰ ਕਰ ਦਿਓ ਜੀ।
80,000 ਦੀ ਦੇ ਦਾਂਗੇ ਜੀ।
80 ਦੀ?
ਹਾਂਜੀ।
ਹਾਂ ਨਾ ਹੀ ਆ।
ਹਾਂ ਨਾ ਜੀ।
ਲਓ ਜੀ, 80,000 ਦੀ ਦੋਸਤੋ ਬਾਈ ਸੰਦੀਪ ਦਾ ਵੀ ਇਹ ਦੇ ਦਿਆਂਗੇ, ਸੂਆ ਚੌਥਾ, ਠੀਕ ਆ ਜੀ। ਬਾਕੀ ਸਾਰੇ ਪਾਸਿਓਂ ਤੁਸੀਂ ਦੇਖ ਲਈ ਆ। ਸੋ ਥਣ ਦੇ ਬਾ ਇੱਕ ਵਾਰੀ ਤੁਹਾਨੂੰ ਕਬਹਿਣੀ ਵਾਲੀ ਸਾਈਡ ਤੋਂ ਫਿਰ ਦਿਖਾ ਦਈਏ ਆਪਾਂ, ਠੀਕ ਆ ਜੀ।
ਤੇ ਹਜੇ ਬਣਦੀ ਥਣ ਦੀ ਪਈ ਆ, ਬਾਕੀ ਕਰਮਾਂ ਵਾਲੀ ਲੈ ਜੇ ਕੋਈ 5-7 ਕੁ ਦਿਨ ਤੇ ਹੋਰ ਉਮੀਦ ਕਰਦੇ ਆ ਵੀ ਹੋਰ ਬਣ ਜਾਊਗੀ, ਠੀਕ ਆ। ਇਹ ਦੋਸਤੋ ਤੀਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾਈ ਆ, ਗੱਬਣ ਮੱਝਾਂ ਸੀਗੀਆਂ ਤਿੰਨ, ਤੇ ਤੀਜੀ ਜਿਹੜੀ ਇਹ ਮੱਝ ਲਾਸਟ ਸੀ ਗੱਬਣ, ਠੀਕ ਆ ਜੀ। ਇਧਰੋਂ ਇੱਕ ਆ ਜਿਹੜੀ ਝੋਟੀ ਆ ਸੂਈ ਹੈ ਜੀ?
ਹਾਂਜੀ, ਸੂਈ ਆ ਜੀ।
ਇਹਦਾ ਵੀਰ ਸੂਆ ਦੱਸ ਦਈਏ ਸੰਦੀਪ।
ਇਹਦਾ ਪਹਿਲਾ ਸੂਆ ਜੀ, ਜਮਾਂਦਰੂ ਜਮਾਂਦਰੂ ਤਿੰਨ ਥਣ ਹੈ ਜੀ।
ਭਾਈ ਅੱਛਾ ਜੀ, ਨਹੀਂ, ਜਮਾਂਦਰੂ ਤਿੰਨ ਥਣੀ ਆ, ਮੂੰਹੋਂ ਚਾਰ ਦੰਦ ਆ।
ਆ ਵੇਖੋ ਚਾਰੇ ਦੰਦੀਆਂ। ਹਾਂਜੀ ਹਾਂਜੀ, ਚਾਰ ਦੰਦ।
ਲਓ ਜੀ, ਮੂੰਹੋਂ ਚੌਕੀ ਆ ਤੇ ਜਮਾਂਦਰੂ ਤਿੰਨ ਥਣੀ ਆ, ਠੀਕ ਆ। ਬਾਕੀ ਕੱਟੀ ਤੁਸੀਂ ਆ ਵੇਖ ਕੇ ਚੈੱਕ ਕਰੋ, ਠੀਕ ਆ ਜੀ। ਪਹਿਲਣ ਪਲੂਣ ਕੱਟੀ ਸੂਈ ਆ। ਤੇ ਦਿਨ ਕਿੰਨੇ ਕੁ ਹੋ ਗਏ ਅੱਜ ਸੂਈ ਨੂੰ?
ਇਹਨੂੰ ਕੋਈ ਮਤਲਬ ਕਿ 7 6-7 ਦਿਨ ਹੋ ਗਏ ਆ ਜੀ, ਬੌਲੇ ਚੋਂ ਬਾਹਰ ਹੀ ਨਿਕਲੀ ਆ।
ਲਓ ਜੀ, 6-7 ਦਿਨਾਂ ਦੀ ਸੂਈ ਆ, ਬੌਲੇ ਤੋਂ ਬਾਹਰ ਆ ਗਈ ਆ, ਠੀਕ ਆ ਜੀ। ਸੋ ਜਮਾਂਦਰੂ ਤਿੰਨ ਥਣੀ ਆ, ਮੂੰਹੋਂ ਚੌਕੀ ਆ, ਚਾਰ ਦੰਦ, ਠੀਕ ਆ ਜੀ। ਆਹ ਲਓ ਜੀ, ਕਰੋ ਚੈੱਕ। ਦੋ ਥਣੇ ਪਸ਼ੂ ਵੀ ਆਪਾਂ ਦੇਖਦੇ ਆ ਦੋਸਤੋ, ਤਿੰਨ ਥਣੇ ਵੀ, ਵਗੈਰਾ ਪੰਜ ਥਣੇ ਵੀ, ਠੀਕ ਆ ਜੀ। ਸੋ ਤਿੰਨ ਥਣੀ ਆ, ਜਮਾਂਦਰੂ ਤਿੰਨ ਥਣੀ। ਤੇ ਵੀਰ ਹੁਣ ਦੁੱਧ ਕਿੰਨੇ ਕੁ ਤੇ ਆ ਗਈ ਤਕਰੀਬਨ ਹਫਤੇ ਦੀ ਸੂਈ ਆ?
ਇਹ ਕੋਈ ਦੁੱਧ ਹੈਗਾ ਇਹਦੇ ਥੱਲੇ ਕੋਈ 10 ਕੁ ਲੀਟਰ ਹੋਊਗਾ।
ਜਿਹੜਾ ਚਵਾ ਦਾਂਗੇ ਉਹ ਹੈਗਾ ਨਾ ਇਹਨਾਂ?
ਹਾਂਜੀ ਹਾਂਜੀ,
ਲਓ ਜੀ, ਹਫਤੇ ਦੀ ਸੂਈ ਦੇ ਥੱਲੇ ਦੋਸਤੋ 10 ਕਿਲੋ ਧਾਰਾਂ ਜਿਹੜੀਆਂ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਥਣ ਲੰਬਾ ਪੂਰਾ, ਠੀਕ ਆ ਜੀ। ਅਗਲੇ ਦੋਵੇਂ ਥਣ ਤੁਸੀਂ ਵੇਖ ਸਕਦੇ ਜੇ, ਇੱਕ ਬੈਕ ਸਾਈਡ ਤੇ ਜਿਹੜਾ ਥਣ ਲੱਗਾ, ਲੰਬੇ ਥਣ ਆ ਪੂਰੇ, ਠੀਕ ਆ। ਠੀਕ ਹੈ। ਸੋ ਕੱਦ ਵਜਨ ਵਾਲੀ ਆ ਝੋਟੀ ਜਿੱਡੀ ਵੀ ਵੇਖੋ ਤੁਸੀਂ, ਪੂਰੇ ਕੱਦ ਵਜਨ ਵਾਲੀ ਆ, ਕੋਈ ਛੋਟੀ ਜੀ ਨਹੀਂ ਗੀ, ਪੂਰੇ ਚੌੜੇ ਪਿੱਠ ਪੁੜੇ ਦੇ ਵਿੱਚ ਆ, ਵੱਡੇ ਕੱਦ ਦੇ ਵਿੱਚ, ਠੀਕ ਆ। ਸੋ ਚੌਕ ਦੇ ਬਰਾਬਰ ਕਰ ਗਈ ਆ। ਬਾਕੀ ਤੁਹਾਨੂੰ ਮੂੰਹ ਫੜ ਕੇ ਪੱਟ ਕੇ ਵੀ ਦਿਖਾਤਾ ਮੂੰਹ ਵੀ, ਤੇ ਉਹ ਵੀ ਤੁਸੀਂ ਇੱਕ ਵਾਰੀ ਮੇਰਾ ਵੀਰ ਵੀਡੀਓ ਤਸੱਲੀ ਨਾਲ ਦੇਖ ਲਿਓ, ਠੀਕ ਆ। ਬਥੇਰੇ ਸਮਝ ਆਊਗੀ ਤੁਹਾਨੂੰ ਗੱਲਬਾਤ। ਤੇ ਤਿੰਨ ਥਣੀ ਆ, 10 ਕਿਲੋ ਦੁੱਧ ਹਫਤੇ ਦੀ ਸੂਈ ਦੇ ਥੱਲੇ। ਮਗਰ ਬੱਚਾ ਇਹਦਾ ਕੀ ਵੀਰ?
ਇਹ ਕੱਟਾ ਜੀ।
ਮਗਰ ਕੱਟਾ। ਕੱਟਾ ਕਿੱਥੇ ਹੈ?
ਹਾਂਜੀ, ਆਓ ਜੀ।
ਲਓ ਜੀ, ਆਹ ਦੇਖੋ ਜੀ, ਇਹ ਕੱਟਾ ਇਸ ਝੋਟੀ ਦੇ ਥੱਲੇ ਜਿਹੜੇ ਤਿੰਨ ਥਣੀ ਆਪਾਂ ਤੁਹਾਨੂੰ ਦਿਖਾ ਰਹੇ ਆ, ਆਹ ਕੱਟਾ, ਠੀਕ ਹੈ ਜੀ। ਹਫਤੇ ਕੁ ਦਾ ਸੂਆ ਦੱਸਿਆ, ਬਾਕੀ ਆ ਤੁਹਾਡੇ ਸਾਹਮਣੇ ਬੱਚਾ, ਠੀਕ ਹੈ ਜੀ। ਅੱਛਾ ਵੀਰ ਸੰਦੀਪ, ਇਹਦੀ ਡਿਮਾਂਡ ਕੀ ਕਰਦੇ ਆ ਝੋਟੀ ਦੀ, ਕੀ ਲੈਣ ਦੇਣ ਕਰਦੇ ਪਈ ਦਾ?
ਇਹਦਾ ਮੁੱਲ ਤੇ ਸੰਧੂ ਸਾਹਿਬ 85,000 ਰੁਪਈਆ ਕਰਦੇ ਆ।
ਅੱਛਾ ਜੀ, 85।
ਹਾਂਜੀ ਹਾਂਜੀ ਹਾਂਜੀ,
ਹਾਂ ਨਾ ਕਿੱਥੋਂ ਕੁ ਤੱਕ ਹੁੰਦੀ ਹੈ ਵੀਰ?
80,000 ਦੀ ਦੇ ਦਈਏ ਜੀ।
80 ਦੀ।
ਹਾਂਜੀ,
ਯੈਸ ਨੋ ਹੀ ਹੈ ਕਿ ਵਿੱਚੋਂ ਥੋੜਾ ਬਹੁਤਾ ਹੋ ਜੂ ਛੋਟ ਛਾਪਾ?
1000 2000 ਹੋਰ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ। ਲਓ ਜੀ, 80000 ਦੋਸਤੋ, 80,000 ਦੇ ਵਿੱਚੋਂ ਵੀ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ ਕਿਸੇ ਦਾ ਘਰ ਆਏ ਦਾ, ਠੀਕ ਆ। ਸੋ ਇਹ ਦੋਸਤੋ ਆਪਾਂ ਚੌਥੇ ਨੰਬਰ ਤੇ ਤੁਹਾਨੂੰ ਦਿਖਾਤੀ ਹੈ ਝੋਟੀ, ਮੂੰਹੋਂ ਚਾਰ ਦੰਦ, ਠੀਕ ਆ, ਪਹਿਲਾ ਸੂਆ ਸੂਈ ਹੈ ਤੇ 80,000 ਦੇ ਵਿੱਚੋਂ ਮਾਨਤਾਨ।
ਸੰਧੂ ਸਾਹਿਬ, ਆਪਾਂ ਮਾਲ ਵੇਚਣਾ।
ਆ।
ਇਹ ਕਰਕੇ ਵੀ ਆਪਾਂ ਮੰਨ ਲਓ ਮੁੱਲ ਮੰਗਣ ਲੱਗਿਆ ਤੇ ਮੰਗੀ ਜਾਈਏ, ਭਾਵੇਂ ਇਹੋ ਜਿਹੀਆਂ ਝੋਟੀਆਂ 1.5-1.5 ਲੱਖ ਰੁਪਈਆ ਮੰਗੀ ਜਾਂਦੇ ਆ।
ਹੂੰ ਹੂੰ ਹੂੰ।
ਇਹ ਕੰਮ ਆਪਾਂ ਵੀ ਮਾਲ ਵੇਚਣਾ, ਵੀ ਰੋਟੀ ਥੋੜੀ ਪਤਲੀ ਕਮਾਈ ਨਾਲ ਮਾਲ ਵੇਚਣਾ। ਹਾਂਜੀ ਹਾਂਜੀ,
ਬਿਲਕੁਲ ਜੀ, ਬਿਲਕੁਲ ਬਿਲਕੁਲ। ਚਲੋ ਅੱਗੇ ਬੰਦਾ ਕੋਈ ਵੇਚਣ ਵਾਲਾ ਵੀ ਲੈ ਕੇ ਜਾਵੇ, ਉਹਨੂੰ ਵੀ ਕੁਝ ਲੱਭ ਜੇ।
ਕੋਈ ਗੱਲ ਨਹੀਂ ਆ ਤੇ।
ਆ ਬਿਲਕੁਲ ਬਿਲਕੁਲ। ਲਓ ਦੋਸਤੋ, ਚਾਹੇ ਕੋਈ ਵੀਰ ਘਰੇਲੂ ਲੈ ਜਾਏ, ਚਾਹੇ ਕੋਈ ਵੇਚਣ ਵਾਲਾ ਲੈ ਜਾਏ, ਠੀਕ ਆ ਜੀ। ਕੋਈ ਅੱਗੇ ਜਲ ਪਾਣੀ ਉਹਨੂੰ ਵੀ ਦੇ ਦੇ ਜਿਹੜਾ ਕੋਈ ਵੀਰ ਵੇਚਣ ਵਾਸਤੇ ਲੈ ਕੇ ਜਾ ਰਿਹਾ। ਜਿਹੜਾ ਕੋਈ ਘਰੇਲੂ ਵੀਰ ਲੈ ਕੇ ਜਾਂਦਾ, ਚਲੋ ਉਹਨੂੰ ਵੀ ਕੋਈ ਭਾਅ ਸਿਰ ਚੀਜ਼ ਮਿਲ ਜੇ। ਮੇਨ ਜਿਹੜੀ ਗੱਲ ਇਹ ਆ, ਬਾਕੀ ਕੋਈ ਵੀਰ ਜਿੰਨੇ ਪਸ਼ੂ ਤੁਹਾਨੂੰ ਦਿਖਾਈ ਜਾਂਦੇ ਆ, ਘਰੇ ਆਣ ਕੇ ਆਪਦੀ ਚੋਕੇ ਵੇਖ ਲਿਓ ਜਿਹੜਾ ਪਸ਼ੂ ਸੋਇਆ ਗੱਭਣ ਪਸ਼ੂ। ਮੈਂ ਹਰ ਵਾਰ ਕਹਿੰਦਾ ਵੀ ਆਪਦੀ ਚੌਂ ਥਣਾਂ ਦੀ ਤਿੱਪ ਕੇ ਭਰਾ ਕੇ ਬਿਲਕੁਲ ਘਰੋਂ ਤਸੱਲੀ ਕਰਕੇ ਜ਼ਰੂਰ ਲੈ ਕੇ ਜਾਇਓ। ਤੇ ਸੰਦੀਪ, ਅੱਗੇ ਵੀਰ ਆਪਣੇ ਕੋਲ ਲਾਸਟ ਵਿੱਚ ਪੰਜਵੇਂ ਨੰਬਰ ਤੇ ਜਿਹੜੀ ਆ ਮੈਂਹ ਆ ਗਈ ਆ, ਇਹਦਾ ਕੀ ਸੂਆ ਜੀ?
ਹਾਂਜੀ, ਇਹ ਵੀਰ ਜੀ ਹੋਊਗੀ ਕੋਈ ਤੀਜੇ ਸੂਏ ਆ ਮੱਝ। ਇਹ ਤੜਕੇ 4 ਵਜੇ ਸੂਈ ਆ ਜੀ, 9 ਵਜੇ ਇਹਨੇ ਸਾਰੀ ਜੇਰ ਪਾਤੀ ਆ ਜੀ।
ਅੱਛਾ ਜੀ, ਅੱਛਾ, ਅੱਜ ਹੀ ਸੂਈ ਹੈ।
ਹਾਂਜੀ, ਅੱਜ ਹੀ, ਅੱਜ ਹੀ।
ਲਓ ਜੀ, ਸੂਆ ਚੌਥਾ ਹੀ ਹੈ ਜੀ।
ਹਾਂਜੀ ਹਾਂਜੀ,
ਲਓ ਸੂਆ ਚੌਥਾ, ਬੱਚਾ ਮਗਰ ਕੱਟਾ ਹੀ ਹੈ, ਮਗਰ ਕੱਟੀ ਹੈ, ਠੀਕ ਹੈ ਜੀ।
ਕੱਟੀ ਆ ਜੀ।
ਅੱਜ ਮਾਰਨਿੰਗ ਸੂਈ ਹੈ ਦੋਸਤੋ, ਕੋਈ 4 ਵਜੇ, ਗਿੱਲੇ ਨਾੜੂ ਤੇ ਬੱਚਾ ਆ ਮਗਰ ਕੱਟੀ ਹੈ ਤੇ ਫੀਮੇਲ ਕਾਫ ਨੂੰ ਜਨਮ ਦਿੱਤਾ, ਠੀਕ ਹੈ ਜੀ। ਸੂਆ ਚੌਥਾ, ਮਾਰਨਿੰਗ ਫਿਰ ਇੱਕ ਪਹਿਲੇ ਟਾਈਮ ਦੀ ਜਿਹੜੀ ਚਵਾਈ ਕੀਤੀ ਹੈ, ਕਿਵੇਂ ਨਿਕਲਿਆ ਚੋਣ ਚਾਣ ਵੀਰ?
ਹਾਂਜੀ ਹਾਂਜੀ, ਚਵਾਈ ਤੇ ਬਹੁਤ ਵਧੀਆ ਨਿਕਲੀ ਆ ਜੀ, 2-3 ਕਿਲੋ ਬੋਲਾ ਕੱਢਤਾ ਸੀ, ਬੱਚੇ ਬੁੱਚੇ ਨੂੰ ਪਿਆਤਾ ਸੀ ਜੀ।
ਅੱਛਾ ਅੱਛਾ।
ਹਾਂਜੀ ਹਾਂਜੀ,
ਤੇ ਜੇਰ ਜੂਰ ਕਿੰਨੇ ਕੁ ਵਜੇ ਪਾਤੀ ਸੀ?
ਕੋਈ 9, 9:30 ਵਜੇ ਜੇਰ ਪਾਤੀ ਸੀ ਇਹਨੇ।
ਠੀਕ ਹੈ ਜੀ।
ਹਾਂਜੀ
ਲਿਆਓ ਜੀ। ਬਾਕੀ ਦੋਸਤੋ ਪੁੜੇ ਪੜੇ ਤੁਸੀਂ ਵੇਖ ਸਕਦੇ ਜੇ, ਠੀਕ ਹੈ ਜੀ। ਬਿਲਕੁਲ ਤਾਜ਼ੀ ਅੱਜ ਮਾਰਨਿੰਗ ਸੂਈ ਹੈ। ਬੱਚੇ ਤੋਂ ਵੀ ਸਾਰੇ ਵੀਰਾਂ ਨੇ ਅੰਦਾਜ਼ਾ ਲੈਣਾ ਨਾ, ਗਿੱਲੇ ਨਾੜੂ ਤੇ ਬੱਚਾ, ਚੌਥਾ ਸੂਆ, ਠੀਕ ਹੈ ਜੀ। ਇੱਕ ਟਾਈਮ ਜਿਹੜੀ ਆ ਮਾਰਨਿੰਗ ਬੋਲੇ ਦੇ ਉੱਤੇ ਸੀਗੀ, ਪਹਿਲੀ ਚਵਾਈ ਹੋਈ ਆ, ਕੋਈ 2.5 3 ਕਿਲੋ ਜਿਹੜਾ ਚੋ ਕੇ ਵੀਰਾਂ ਦਾ ਵੀ ਖੁਦ ਜਿਹੜਾ ਇਸ ਮੱਝ ਨੂੰ ਵੀ ਪਿਆ ਸੀਗਾ।
ਹਾਂਜੀ,
ਜੇਰ ਜੂਰ ਪਾ ਦਿੱਤੀ ਆ, ਪੂਰੀ ਸਾਫ਼ ਹੋ ਗਈ ਆ ਜੇਰ ਵਾਲੇ ਪਾਸੇ।
ਵੇਖੋ ਕਹਿਣਾ ਗੱਲ ਨਹੀਂ ਬਣੀ।
ਲਓ ਜੀ, ਠੀਕ ਆ। ਸੋ ਮੱਝ ਜਿਹੜੀ ਦੋਸਤੋ ਮੀਡੀਅਮ ਹਾਈਟ ਦੇ ਵਿੱਚ ਆ, ਬਾਕੀ ਮੱਥੇ ਬੱਲ ਆ, ਠੀਕ ਹੈ ਜੀ, ਮਗਰਲੇ ਖੁਰ ਧੋਤੇ ਆ ਤੇ ਥੋੜੀ ਜਿਹੀ ਕਿਤੇ ਨਾ ਕਿਤੇ ਕੋਈ ਵੀਰ ਗ੍ਰੇਡਡ ਚਾਹੇ ਕ੍ਰੋਸ ਹੋ ਜੂ ਤੁਸੀਂ ਮੰਨ ਸਕਦੇ ਜੀ, ਠੀਕ ਆ। ਪੂਛ ਤੋਂ ਜਿਹੜੀ ਆ ਲੰਡੀ ਆ, ਬਿਲਕੁਲ ਸਾਰੇ ਵੀਰਾਂ ਨੇ ਵੈਸੇ ਦੇਖ ਹੀ ਲੈਣਾ। ਬਾਕੀ ਦੁੱਧ ਜਿੰਨਾ ਕੁ ਦੋਸਤੋ ਮੁੱਲ, ਜਿੰਨਾ ਕੁ ਰੇਟ ਪੜਤਾ, ਉਸ ਅਕੋਰਡਿੰਗ ਜਿਹੜਾ ਦੁੱਧ ਵੀ ਚੰਗਾ ਚਵਾ ਦਊਗੀ, ਲੰਬੇ ਥਣ ਤੇ ਬੌਲੇ ਤੇ ਚੱਲ ਰਹੀ ਹੈ। ਕੋਈ ਭਰਾ ਦੋ ਟਾਈਮ ਇੱਕ ਟਾਈਮ ਆਪਣੀ ਚੋਕੇ ਤਸੱਲੀ ਕਰ ਸਕਦਾ ਬੌਲੇ ਤੇ, ਠੀਕ ਆ।
ਅੱਛਾ ਸੰਦੀਪ, ਇਹਦਾ ਵੀਰ ਫਿਰ ਕੀ ਮੁੱਲ ਕੀ ਕਰਦੇ ਡਿਮਾਂਡ ਇਹਦੀ?
ਇਹਦੀ ਡਿਮਾਂਡ ਤੇ ਉਤਰਾ ਮੁੱਲ ਤੇ ਕਰਦੇ ਆ 90,000 ਰੁਪਈਆ।
ਹਾਂ।
85,000 ਦੀ ਦੇ ਦਈਏ।
85 ਦੀ?
ਹਾਂਜੀ।
ਅੱਛਾ, ਵਿੱਚੋਂ ਹੋ ਜਾਊਗਾ ਖੁੱਲਾ ਕੋਈ ਮਾਨਤਾਨ ਹੋਰ?
ਹੋਰ 2000 ਮਾਨਤਾਨ ਕਰਦਾ ਕੋਈ।
83 ਦੀ?
ਹਾਂਜੀ, 83,000 ਦੀ ਦੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, 83,000 ਦੀ ਦੋਸਤੋ ਬਾਈ ਸੰਦੀਪ ਆਂਦਾ ਵੀ ਇਹ ਦੇ ਦਿਆਂਗੇ ਆਪਾਂ ਮੈਂ। ਬਾਕੀ ਸੂਈ ਸਵਾਈ ਇਹ ਕਰਮਾਂ ਲਈ ਬੇਫਿਕਰੀ ਆ, ਜੇਰ ਜੂਰ ਪ੍ਰੋਪਰ ਪਾ ਦਿੱਤੀ। ਇੱਕ ਵਾਰੀ ਬੱਚਾ ਤੁਹਾਨੂੰ ਫਿਰ ਫੋਕਸ ਮਾਰ ਦਿੰਨੇ ਆ, ਗਿੱਲੇ ਨਾੜੂ ਤੇ ਆ। ਮਗਰ ਕੱਟੀ ਹੈ, ਠੀਕ ਹੈ ਜੀ। ਆਹ ਲਓ। ਠੀਕ ਆ। ਸੋ ਸੰਦੀਪ ਵੀਰ, ਇੱਕ ਆਪਣੇ ਨੰਬਰ ਬੋਲ ਦਈਏ।
98723 60987।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਨੰਬਰ ਵੀਰ ਸੰਦੀਪ ਦੇ ਬਿਲਕੁਲ ਲਗਾਤਾਰ ਸਕਰੀਨ ਦੇ ਉੱਤੇ ਚੱਲਦੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਅੱਜ ਪਸ਼ੂ ਤੁਹਾਨੂੰ ਦਿਖਾ ਦਿੱਤੇ ਆ ਪੰਜ, ਤਿੰਨ ਜਿਹੜੀਆਂ ਗੱਭਣ ਮੱਝਾਂ ਦਿਖਾਤੀਆਂ ਨੇ, ਦੋ ਸੂਈਆਂ ਨੇ, ਠੀਕ ਹੈ ਜੀ। ਇਹਨਾਂ ਪੰਜਾਂ ਨਗਾਂ ਦੀ ਜਿਹੜੀ ਦੋਸਤੋ ਘਰੇ ਆਣ ਕੇ ਕੋਈ ਵੀਰ ਨਰਖ ਪਰਖ ਕਰ ਸਕਦਾ, ਤਸੱਲੀ ਕਰ ਸਕਦਾ। ਪਿੰਡ ਲੋਹਕੇ ਵਿਜ਼ਿਟ ਕਰਨੀ ਹੈ ਤੁਸੀਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।